ਜਗਾ ਚੱਕਰ ਮੈਂ ਆਦਮੀ ਇੱਕ ਵਾਰੀ ਪੜ ਕੋ ਬਸਾਰੀ ਉਮਰ ਭੋਕਾ ਦੋ ਰੋਕੇ ਬਣਾਵਾਂ ਤੋ ਆਇ ਤਰੇ ਜਤਰਾ ਆਪਾ ਕਾਲ ਨੇ ਮਨਪ੍ਰੀਤ ਨੇ ਆਪਣਾ ਬੇਟਾ ਨੇ ਬਿਆਨ ਜਾਗਾ ਨਾ ਤੋ ਮਨਪ੍ਰੀਤ ਕੀ ਮੰਮੀ ਬੈਠ ਕੇ ਬਾਹੂ ਕੀ ਬਾੜ ਦੇਖ ਰਹੀ ਸੇ ਕਾਲ ਕੀ ਹੈ ਨਾ ਆ ਵੀ ਦੇਖੋ ਸਵੇਰਾ ਹੈ ਨਾਈ ਦੋਈ ਹੋਵੇਗੀ ਫੇਰਾ ਵਾ ਸੇਹਰਾ ਬੰਦੀ ਹੋਵੇਗੀ ਫਿਰ ਬਰਾਤ ਚੜੇਗੀ ਸਾਰੋ ਦਿਨਾਂ ਕਾਲ ਕੋ ਦਿਨਾਂ ਬਲੋ ਸਾਸੂ ਕੇ ਲਈ ਜਦ ਬਾਹੂ ਆਣੀ ਹੋਵੇ ਉਹ 12 ਸਾਲ ਕੋ ਬਣ ਜਾਈ ਇੱਕ ਦਿਨੀ ਇੱਕ ਇੱਕ ਮਿੰਟ ਕੀਮਤੀ ਰਹਾ ਨਾ ਤੋ ਐ ਤਰਾ ਹੀ ਕਾਹੀ ਨੇ ਗਾਈ ਸਕੇ ਸਾਸੂ ਦੇਖੇ ਬਾਤ ਬਹੂ ਕੀ ਉਹ ਬੈਠੀ ਰਾਮ ਮਨਾਵੇ ਫੇ ਪਣਮੇਸਰ ਉਹ ਦਿਨ ਲਈਏ ਨਈ ਭੋੜੀ ਆਵੇ ਹਾਂਜੀ ਦੇਖੇ ਬਾਤ ਬਹੂ ਕੀ ਮਨ ਮੇਂ ਰਾਮ ਮਨਾਵੇ ਫੇ ਪਣਮੇਸਰ ਉਹ ਦਿਨ ਲਈਏ ਨਈ ਭੋੜੀ ਆਵੇ

ਮਨ ਮੇ ਸਰ ਨੇ ਜੁਗਤ ਲਗਾਈ ਸਾਥੇ ਆ ਗਿਆ ਬਿਆਸ ਗਾਈ ਪਰ ਮੇ ਸਰ ਨੇ ਜੁਗਤ ਲਗਾਈ ਸਾਥੇ ਆ ਗਿਆ ਬਿਆਸ ਗਾਈ ਓ ਘਰ ਘਰ ਕੇ ਮਾਂ ਬਟੇ ਬਧਾਈ ਉਹ ਗੀਤ ਖੁਸ਼ੀ ਕਾ ਗਾਵੇ ਹਾਂ ਘਰ ਘਰ ਕੇ ਮਾਂ ਬਟੇ ਬਧਾਈ ਉਹ ਗੀਤ ਖੁਸ਼ੀ ਕਾ ਗਾਵੇ ਸਾਸੂ ਦੇਖੇ ਬਾਟ ਬਹੁ ਕੇ ਬੈਠੇ ਰਾਮ ਮਨਾਵੇ

ਜੋਤ ਸੀ ਪਤਰੋ ਖੋਲ ਬਟੇਵਾ ਠੀਕ ਲਗਾਵੇ ਹਾਂ ਗਰਾ ਜੋਤ ਸੀ ਤੇਵਾ ਖੋਲ ਬਟੇਵਾ ਠੀਕ ਲਗਾਵੇ ਸਾਸੂ ਦੇਖੇ ਬਾਤ ਬਹੂ ਕੀ ਬੈਠੀ ਰਾਮ ਮਨਾਵੇ ਤੇ ਪਰ ਮੇਸਰ ਉਹ ਦਿਨ ਲਈਏ ਨਹੀਂ ਭੋੜੀ ਆ ਆਵੇ ਹਾਏ ਪਰ ਮੇਸਰ ਭਈ ਭੋੜੀ ਨਹੀਂ ਭੋੜੀ ਆ ਲਿਆ ਆਵੇ ਤੋ ਕਾਹ ਸਾ ਕਿ ਭਗਵਾਨ ਕੇ ਅਗੇ ਜੇ ਸੱਚਾ ਦਿਲ ਸੇ ਕੋਈ ਅਰਦਾਸ ਕਰੇ ਉਹ ਸੁਣੀ ਜਾਏ ਤਾ ਅਗਰੇ ਵਿਆਹ ਛਾਦੀ ਮੁਕਲਾਵਾ ਹੋ ਗਿਆ ਗਈ ਬਰੇ ਆਵਾ ਜਾਵਾ ਹੋ ਗਿਆ ਵਿਆਹ ਛਾਦੀ ਮੁਕਲਾਵਾ ਹੋ ਗਿਆ ਗਈ ਬਰੇ ਆਵਾ ਜਾਵਾ ਘਰਿਆ ਬਹੂ ਕਾ ਦਾਵਾ ਹੋ ਗਿਆ ਉਹ ਸਾਸੂ ਰਾਂਡ ਬਤਾਵੇ ਆ ਘਰਿਆ ਬਹੂ ਕਾ ਦਾਵਾ ਹੋ ਗਿਆ ਉਹ ਸਾਸੂ ਰਾਂਡ ਬਤਾਵੇ

ਬੋਜਾ ਮੋਡਾ ਬੈਰਾ ਗੀ ਸੈ ਕੱਲੂ ਰਾਮ ਕੈ ਇਸ ਨਾ ਕੀ ਸੈ ਕੋਨਿਆ ਪਾਰ ਬਸਾਵੇ ਆ ਕੱਲੂ ਰਾਮ ਕੈ ਇਸ ਨਾ ਕੀ ਸੈ ਸਰ ਬਸਾਵੇ ਸਾਸੂ ਦੇਖ ਬਾਤ ਬਾਉ ਕੀ ਮਨ ਮੇਰਾ ਮਨਾਵੇ ਹੈ ਪਣ ਮੇ ਸਰੋ ਦਿਨ ਲਈਏ ਨਹੀਂ ਭੋੜੀ ਆ ਆਵੇ ਹੈ ਪਣ ਮੇ ਸਰੋ ਦਿਨ ਲਈਏ ਨਹੀਂ ਭੋੜੀ ਆ ਆਵੇ ਈਦੇ ਅਰੇ ਸਾਸੂ ਮਾਈ ਰਏ ਜਣ